ਕੋਈ ਸੱਪ ਸੁੱਪ ਹੀ ਕੱਢ ਕੇ ਦਿਖਾ ਦੇ ਕਿ ਕੱਲਾ ਆਟਾ ਹੀ ਮਗਰਦਾ ਰਹਿੰਦੇ ਤੁਸੀਂ, ਹੈਂ?
ਛੱਡ ਤੇ ਸੱਪ।
ਸੱਪ ਸੁੱਪ ਕੋਈ ਨਹੀਂ ਸਾਡੇ ਕੋਲੇ। ਤੂੰ ਐਂ ਕਰ, ਤੂੰ ਤਾਂ ਦਾਰੂ ਪੀਤੇ ਰਹਿਣਾ ਤੇ ਤੇਰੇ ਸੱਪ ਫੜਦੇ ਨਹੀਂ ਨਹੀਂ, ਦਾਰੂ ਨਹੀਂ ਪੀਤਾ ਮੈਂ ਬਾਬਾ, ਨਹੀਂ, ਇਹ ਗੱਲ ਨਾ ਕਰ ਤੂੰ।
ਲੈ ਤੂੰ ਵੀ ਪੀ ਲੈ।
ਦਾਰੂ ਨਹੀਂ ਅਸੀਂ ਪੀਤੇ ਹੈ। ਨਹੀਂ, ਨਹੀਂ, ਆਪ ਨਹੀਂ ਪੀਤੇ ਹੈ।
ਦਾਰੂ ਪੀਤੇ ਨੇ ਤੂੰ?
ਨਹੀਂ, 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 ਅਸੀਂ ਨਹੀਂ ਪੀਤੇ ਹੈ। ਇਹ ਤਾਂ ਤੂੰ ਚੰਗਾ ਰਹਿਣਾ ਪੀਂਦਾ, ਤੂੰ ਬਹੁਤ ਚੰਗਾ ਲੱਗਦਾ ਇਹਦਾ।
ਉਹ ਕੋਈ ਸੱਪ ਸੁੱਪ ਦਾ ਦਿਖਾ ਦੇ।
ਸੱਪ ਸੁੱਪ ਕੋਈ ਨਹੀਂ ਹੈਗਾ ਸਾਡਾ। ਸੱਪ ਨਾਥਾ ਕੋਲ ਕਿੱਥੇ ਹੈਗਾ?
ਹੋਰ ਕੀ ਕਰਦੇ ਹੋ ਤੁਸੀਂ ਫਿਰ?
ਸਾਡੇ ਤਾਂ
ਬੀਨ ਵਜਾ ਦੋ ਤੂੰ ਬਸ।
ਬਸ ਕੱਲੀ ਜੜੀ ਬੂਟੀ ਦੇਣੀ ਨਾਥਾ ਨੇ, ਹੋਰ ਕੀ ਕਰਨਾ ਹੈ? ਹੋਰ ਬੀਨਾ ਤੇ ਬੀਨਾ ਵਜਾਉਂਦੇ ਫਿਰਨੇ ਆ। ਤੂੰ ਜਾਣਦੇ ਬੜੇ ਸ਼ਰਾਬ ਵਾਲਾ ਬੰਦਾ ਹੈ। ਜਾਣਦੇ ਸੋ।
ਉਹ ਨਾਥਾ, ਮੇਰੇ ਹੱਥ ਜੁੜ ਕੇ ਬੇਨਤੀ ਹੈ, ਥੋੜੀ ਬੀਨ ਤਾਂ ਵਜਾ ਦੇ ਯਾਰ।
ਅੱਛਾ।
ਹੈਂ? ਹੋਰ ਯਾਰ। ਪੈਸੇ ਲੈ ਲਈਂ ਮੇਰੇ ਤੋਂ ਯਾਰ, ਪਰ ਬਾਅਦ ਚ ਲੈ ਲਈਂ ਪੈਸੇ, ਹੈਂ? ਦੋ ਘੁੱਟ ਪਿਲਾ ਦੇ ਸਾਥੀਆ, ਬਾਕੀ ਮੇਰੇ ਪੇ ਡੋਲ ਦੇ। ਦੋ ਘੁੱਟ ਪਿਲਾ ਦੇ ਸਾਥੀਆ, ਦੋ ਘੁੱਟ ਤੂੰ ਮੇਰੇ ਪੀ ਲੈ।
ਅਵਤਾਰ, ਲੰਘਣ ਨਹੀਂ ਦੇਣਾ ਕੋਈ, ਖੜਾਈਂ ਚੰਗਾ, ਰੋਕੀਂ ਸਭ ਨੂੰ। ਲੈ ਰੋਕ ਇਹਨੂੰ ਵੀ।
ਕਿੱਧਰੋਂ ਆਇਆ? ਕਿਹੜਾ ਪਿੰਡ ਹੈ? ਕਾਗਜ਼ ਕੱਢ, ਕੱਢ। ਕਾਗਜ਼ ਤੇ ਤੂੰ ਵਿਖਾ ਫਿਰ।
ਕਾਗਜ਼ ਮੈਂ ਅਪਲਾਈ ਕਰੇ ਹੋਏ ਜੀ ਮੇਰੇ।
ਸਰਕਾਰੀ ਨੰਬਰ ਪਲੇਟ ਲਵਾਈ ਹੈ ਸਰਕਾਰੀ?
ਕੋਈ ਕੁਛ ਨਹੀਂ ਮੇਰੇ ਜੀ, ਮੇਰੇ ਘਰੇ ਕਾਗਜ਼ ਪਏ ਨੇ।
ਜਨਾਬ, ਇਹਦੇ ਕੋਲ ਤਾਂ ਕੁਛ ਨਹੀਂ ਹੈਗਾ ਜੀ।
ਕੁਛ ਵੀ ਹੈ ਨਹੀਂ?
ਨਾ ਜੀ।
ਉਹ ਕੀ ਗੱਲ ਆ ਬਈ, ਐਂ ਲਈ ਫਿਰਦੇ ਨੂੰ?
ਮੈਂ ਕਾਗਜ਼ ਮੇਰੇ ਘਰੇ ਪਏ ਆ ਜੀ, ਮੈਂ ਨੰਬਰ ਪਲੇਟਾਂ ਲੱਗੀਆਂ ਹੋਈਆਂ, ਮੈਂ ਕੋਈ ਚੋਰੀ ਦਾ ਮੋਟਰਸਾਈਕਲ ਨਹੀਂਗਾ।
ਓਏ ਅਸੀਂ ਤਾਂ ਚੋਰੀ ਦੀ ਗਿਣਾਂਗੇ, ਜੋ ਕੁਛ ਕੋਲੇ ਹੈ ਤਾਂ ਹੈ ਨਹੀਂ।
ਫਿਰ ਮੇਰਾ ਮੋਟਰਸਾਈਕਲ ਆ ਜੀ, ਮੇਰਾ ਕੋਈ ਚੋਰੀ ਦਾ, ਮੇਰਾ ਘਰ ਪ੍ਰੂਫ ਹੈ ਜੀ, ਆਹ ਕੋਠੀਆਂ ਨੇਗੀਆਂ।
ओ साहब जी, अपने घर चौकीदार ने छुड़वा दिया ना अभी।
ਓਏ ਹਾਂ ਚੌਂਕੀਦਾਰਾ।
सत श्री अकाल साहब जी।
ਸਤਿ ਸ੍ਰੀ ਅਕਾਲ ਤਾਂ ਠੀਕ ਹੈ।
दारू की बात करनी थी आपसे।
ਉਹ ਤੂੰ ਮੇਰੀ ਗੱਲ ਸੁਣ। ਤੇਰੀ ਮੈਂ ਡਿਊਟੀ ਆ ਪਿੰਡ 'ਚ, ਨੰਬਰਦਾਰ ਨੂੰ ਕਹਿ ਕੇ ਤਾਂਹੀਓ ਲਵਾਈ ਆ।
एक दो बोतल रख देना साहब जी मेरी।
ਉਹ ਤੂੰ ਵਗ ਜਾ, ਤੈਨੂੰ ਕਿਤੇ ਹੁਣ ਨਾ ਦੇ ਦੇ ਤੈਨੂੰ ਬੋਤਲਾਂ।
अरे खबर भी बताता हूँ मैं।
ਓਏ ਕੋਈ ਨਹੀਂ ਅਵਤਾਰ, ਉਹ ਮੇਰੀ ਗੱਲ ਸੁਣ, ਅਸੀਂ ਆਉਨੇ ਆ, ਤੂੰ ਜਾ, ਤੇਰਾ ਕੰਮ ਹੋ ਗਿਆ, ਠੀਕ ਆ, ਤੇਰਾ ਹਿੱਸਾ ਤੈਨੂੰ ਮਿਲ ਜੂ।
काम मैं सारे करता हूँगा, सीटी मार के ऐसे।
ਉਹ ਤੇਰੀ ਗੱਲ ਸਮਝ ਗਿਆ, ਕੱਲੀ ਸੀਟੀ ਨਹੀਂ ਵਜਾਉਣੀ, ਧਿਆਨ ਰੱਖਣਾ ਜਿਹੜੇ ਕੰਮ ਵਾਸਤੇ ਤੈਨੂੰ ਲਿਆਂਦਾ। ਆਪਾਂ ਨਸ਼ਾ ਪੱਤਾ ਪਿੰਡ 'ਚੋਂ ਸਭ ਬੰਦ ਕਰਨਾ, ਠੀਕ ਆ? ਆਰਡਰ ਆ ਤਾਹਾਂ ਤੋਂ ਆਪਾਂ ਨੂੰ ਇਹ।
ध्यान तो मैं रखता है कि साहब जी।
हाँ।
जी, एक और केस हैगी।
ਹੋਰ ਕੇਸ ਇੱਕ?
हाँ।
ਕਿਹੜਾ ਕੇਸ ਓਏ?
बताऊं?
ਹਾਂ।
एक है बंदा।
ਹਾਂ, ਕਿਹੜਾ ਬੰਦਾ ਮੇਰਾ ਸਾਲਾ ਇਹ ਜਿਹਾ, ਮੈਨੂੰ ਦੱਸ, ਨਾਂ ਦੱਸ ਮੈਨੂੰ, ਕੀ ਕਰਦਾ ਉਹ?
बंदा वो आता जाता हैगी।
ਆਤਾ ਜਾਤਾ ਹੈਗੀ।
मीठी सीटी करके।
ਉਹ ਤੂੰ ਇਹੋ ਜਿਹੀਆਂ ਗੱਲਾਂ ਤੋਂ ਕੀ ਲੈਣਾ, ਤੂੰ ਚੁੱਪ ਕਰਕੇ ਵਗ ਜਾ।
अरे साहब जी, मैं ये बताता हूँ कि सीटी मैं मारता हूँ ऐसे।
ਤੂੰ ਵਗ ਜਾ, ਵਗ ਜਾ। ਚੱਲ, ਸਾਲਾ ਹੋਰ ਹੀ ਛੱਡੀ ਜਾਂਦਾ ਆਪਦੀਆਂ।
उसमें मेरा हिस्सा रख देना साहब जी।
ਉਹ ਤੂੰ ਜਦ ਅਵਤਾਰ ਤੋੜ ਯਾਰ।
ਚੱਲ। ਚੱਲ।
ਇਹ ਸਾਲਾ ਹੋਰ ਹੀ ਛੱਡੀ ਜਾਂਦਾ ਆਪਦੀਆਂ। ਚੱਲ ਅਵਤਾਰ, ਰੱਖ ਧਿਆਨ ਤੂੰ। ਉਹ ਤੂੰ ਖੜ ਇੱਥੇ, ਧਿਆਨ ਰੱਖ, ਕਿਸੇ ਨੂੰ ਲੰਘਣ ਨਹੀਂ ਦੇਣਾ ਨਾਲੇ।
ਲੈ, ਆਪ ਦਾ ਸਾਹਿਬ ਉਹ ਜਾ ਕੇ ਖੜ ਗਿਆ ਸਾਵੇਂ ਹੈ, ਮੈਨੂੰ ਖੜਾ ਗਿਆ ਧੁੱਪੇ। ਐਂ ਕਹਿੰਦੇ ਨੇ ਨੌਕਰੀ ਮਾੜੀ ਆ ਗਈ, ਮੈਂ ਗਰਮੀ ਚ ਮਰੀ ਜਾਂਦਾ, ਨਾ ਕੋਈ ਆਉਂਦਾ ਨਾ ਕੋਈ ਜਾਂਦਾ, ਕੋਈ ਦਿਹਾੜੀ ਬਣ ਜੇ। ਇਹ ਖੜ ਗਿਆ ਸਰਾਣੇ।
नमस्कार लंबरदार साहब जी।
ਚੌਂਕੀਦਾਰਾ ਤੂੰ?
हम इधर ही आया है कि।
ਖੇਤਾਂ 'ਚ ਕੀ ਕਰਦਾ ਫਿਰਦਾ, ਇੱਧਰ ਹੀ ਆਈ ਹੈਗੀ ਤੂੰ?
टाइम पास, इधर उधर निगाह रखता फिरता है कि।
ਉਹ ਹੁਣ ਸ਼ਹਿਰ 'ਚ ਨਹੀਂ ਹੈਗਾ, ਪੰਜਾਬੀ ਬੋਲ ਪਿਆ ਕਰ।
थोड़ा थोड़ा सीख ला हैगा।
ਹਾਂ।
थोड़ा थोड़ा सीखती हैगा।
ਸੀਖਤੀ ਹੈਗਾ, ਸਿੱਖ ਲਿਆ ਹੈਗਾ।
हाँ।
ਤੇਰਾ ਨਹੀਂ ਸਮਝ ਆਉਂਦਾ, ਅੱਧਾ ਅੱਧ ਪੱਲੇ ਪਾਉਣਾ ਤੂੰ।
एक केस आ गया लंबरदार जी।
ਹਾਂ।
हाँ।
ਕਿਹਦਾ? ਕੀ ਕਰਤਾ ਕਿਸੇ ਨੇ?
वो अभी कच्चा पक्का हैगा, कच्चा पक्का।
ਕੌਣ ਹੈ?
बताऊं?
ਹਾਂ।
मीठी सीटी मारता हैगा।
ਮਿੱਠੀ ਸੀਟੀ ਮਾਰਤਾ ਹੈਗਾ, ਮਿੱਠੀ ਨੇ ਸੀਟੀ ਮਾਰਤੀ। ਅੱਛਾ, ਐਂ ਕਹਿੰਦਾ ਮਾਰਤੀ ਹੂੰ ਸੀਟੀ, ਨਹੀਂ ਭੁਲੇਖਾ ਪੈ ਗਿਆ ਹੋਊ ਇਹਨੂੰ, ਪਰਦੇਸੀ ਬੰਦਾ ਹੈ ਯਾਰ। ਮਿੱਠੀ ਸੀਟੀ ਮਾਰਤਾ ਹੈਗਾ। ਅੱਛਾ ਚੱਲੀਏ, ਲੇਟ ਬਹੁਤ ਹੋ ਗਏ।
हाँ साहब जी।
हाँ जी।
दारू की बात बताने आया हूँ तेरे को।
दारू की क्या बात?
जो तुमने दारू निकाली है ना, वो पुलिस को पता चल गई।
ਐਂ ਕਿਵੇਂ ਪਤਾ ਚੱਲ ਗਈ?
ये मेरे को नहीं पता हैगी, मैं बताने आया हूँ।
अच्छा।
जो तुम्हारी दारू है उसको इधर उधर कर दे।
ठीक है।
हाँ, तुम्हारी फायदे की बात करता हूँ।
ठीक है।
ठीक है, पुलिस आएगी जरूर तुम्हारे पास, फिर वो सारी ले जाएगी।
ठीक।
उसमें से मेरा हिस्सा रख देना तुम, दो बोतलें मेरे वास्ते।
ठीक है, फिर मैं दूसरी इधर उधर कर दियां?
लुको देना वो।
लुको देना।
हाँ, कि कहाँ पे रखेगा वो भी बता दे मेरे को।
सारी साम देंगे, तुम्हारा हिस्सा दे देंगे।
कितनी बोतल देगा?
एक बोतल दे देंगे।
एक से नहीं बात बनेगा।
और कितने से बात बनेगा?
2 लीटर चल जाएगा।
2 लीटर से?
हाँ।
चलो, 2 लीटर ले लो, डन।
क्योंकि मैं सब सारा दिन पिंड में फिरता रहता हूँ, पिंड में।
ठीक है।
मेरा ध्यान रखने का काम है ना, दिन रात मैं तोरा फेरा करता हैगा।
ठीक है, ठीक है। ठीक है। चलो कोई ना, छोटा हिस्सा दे देंगे।
अभी है तुम्हारे पास?
है।
तो ला कर दो ना मेरे को।
है ना, साम देंगे, फिर तुम्हें दूसरी दे देंगे।
नहीं, अभी ला के दो मेरे को, फिर मैं थोड़ा थोड़ा ला के चला जाऊंगा।
ऐसा करो चरना साहब जी।
हाँ जी।
मैं शाम को आती हैगी।
ਉਹ ਭਾਂਡਾ ਨਹੀਂ ਲੱਭਿਆ ਜਾਂ ਤਾਂ ਭਾਂਡਾ ਲਿਆਉਂਦਾ ਕੋਈ।
मैं शाम को आ जाऊंगा।
ਠੀਕ ਹੈ।
सीटी मार के।
ਠੀਕ ਆ, ਠੀਕ ਆ।
ਅੱਜ ਤਾਂ ਯਾਰ ਕੋਈ ਆਉਂਦਾ ਵੀ ਨਹੀਂ ਹੈਗਾਗਾ। ਇੱਧਰ ਇੱਧਰ ਇੱਧਰ, ਕਿੱਧਰੋਂ ਆਇਆ?
ਇੱਥੇ ਖੇਤੋਂ ਆਇਆ ਜੀ।
ਕਿਹੜਾ ਪਿੰਡ ਹੈ?
ਪਿੰਡ ਭੈਣੀ ਹੈ ਜੀ।
ਕਾਗਜ਼ ਪੱਤਰ ਚੈੱਕ ਕਰਾ।
ਕਾਗਜ਼ ਤਾਂ ਪੂਰੇ ਆ ਜੀ, ਆ ਲੱਗੀਆਂ ਨੰਬਰ ਪਲੇਟਾਂ ਸਰਕਾਰੀ।
ਕਾਗਜ਼ ਕੱਢ, ਕਾਗਜ਼।
ਕਾਗਜ਼ ਤਾਂ ਪੂਰੇ ਆ ਜੀ, ਹੁਣੀ ਆਇਆ ਜੀ, ਖੇਤੋਂ ਹੀ ਆਇਆ ਮੈਂ ਤਾਂ ਘਰੇ ਜਾਂਦਾ।
ਉਹ ਕਾਗਜ਼ ਕੱਢ ਯਾਰ, ਕਿਉਂ ਬਹਿਸ ਕਰੀ ਹੈ? ਕਾਗਜ਼ ਕੱਢ।
ਕਾਗਜ਼ ਪੂਰੇ ਆ ਜੀ।
ਉਹ ਮੈਂ ਪਹਿਲੀ ਕਾਗਜ਼ ਚੈੱਕ
ਉਹ ਕੀ ਹੋ ਗਿਆ?
ਕਾਗਜ਼ ਮੈਂਬਰ
ਕਰਦੇ ਆ।
ਕਿਉਂ, ਕਿਵੇਂ ਮਹਾਰਾਜ?
ਠੀਕ ਆ ਜੀ, ਠੀਕ ਆ। ਕਿੱਧਰ ਫਿਰਦੇ ਹੋ ਤੁਸੀਂ?
ਵਧੀਆ, ਤੁਹਾਡੇ ਦਰਸ਼ਨ ਕਰਨ ਆ ਗਏ। ਕੀ ਹੋ ਗਿਆ ਪੁੱਤ?
ਕਾਗਜ਼ ਪੂਰੇ ਆ ਜੀ, ਉਹੀ ਕਹੀ ਜਾਂਦੇ ਨੇ।
ਉਹ ਜਾਣ ਦੋ ਜਨਾਬ, ਆਪਣਾ ਜਵਾਕ ਹੈ।
ਤੁਹਾਡੇ ਪੂਰ ਹੈਗੇ ਨੇ ਕਾਗਜ਼?
ਉਹ ਸੋਡੇ ਹੁੰਦੇ ਸਾਨੂੰ ਕਾਗਜ਼ਾਂ ਦੀ ਕੀ ਲੋੜ ਆ? ਸੋਡੀ ਮੋਟਰਸਾਈਕਲ, ਅਸੀਂ ਸੋਡੇ।
ਉਹ ਫਿਰ ਕਾਗਜ਼ ਤਾਂ ਹੋਣੇ ਚਾਹੀਦੇ ਨੇ ਤੁਹਾਡੇ ਕੋਲੇ ਵੀ।
ਉਹ ਕੋਈ ਨਹੀਂ, ਦੇ ਦਾਂਗੇ, ਪਹਿਲਾਂ ਜਵਾਕ ਨੂੰ ਜਾਣ ਦੋ। ਚੱਲ ਜਾ ਪੁੱਤ।
ਕਾਗਜ਼ ਨਾਲ ਰੱਖੀ ਅੱਗੇ ਤੋਂ।
ਨਾਲ ਹੀ ਆ ਜੀ ਕਾਗਜ਼ ਤਾਂ।
ਫਿਰ ਦਿਖਾ ਯਾਰ।
ਉਹ ਸਰਕਾਰੀ
ਕਹਿੰਦੇ ਨਾਲ
ਕਾਗਜ਼ ਪੂਰੇ ਆ ਜੀ, ਆਹ
ਪਲੇਟਾਂ ਨੇ ਜੀ,
ਨੇ।
ਪਿੰਡ ਆ ਜੀ।
ਸਰਕਾਰੀ ਪਲੇਟਾਂ ਨੇ।
ਸਰਕਾਰੀ ਪਲੇਟਾਂ ਨੇ ਜੀ, ਆਹੀ ਪਿੰਡ ਆ।
ਹੋਰ ਤੁਸੀਂ ਐਂ ਕਰੋ, ਆਪਦੇ ਫੋਨ ਤੇ ਚੈੱਕ ਕਰੋ।
ਉਹ ਤਾਂ ਕੋਈ ਨਾ ਕਰ ਲਾਂਗੇ।
ਹਾਂ ਜਾ ਪੁੱਤ, ਹੁਣ ਨਹੀਂ ਤੈਨੂੰ ਬੁਲਾਉਂਦੇ। ਹਾਂ ਜੀ।
ਤੁਸੀਂ ਮੋਤਬਾਰ ਬੰਦੇ ਹੋ, ਤੁਸੀਂ ਵੀ ਕਾਗਜ਼ ਪੱਤਰ ਰੱਖਿਆ ਕਰੋ।
ਉਹ ਕਾਗਜ਼ ਪੱਤਰ ਦਿਖਾਉਣੇ ਆ, ਪਹਿਲਾਂ ਸਾਹਿਬ ਦੱਸੋ ਕਿੱਥੇ ਆ।
ਸਾਹਿਬ ਤਾਂ ਇੱਥੇ ਹੀ ਨੇ।
ਉਹਨਾਂ ਨੂੰ ਮਿਲਾਓ, ਉਹਨਾਂ ਨੂੰ ਕਾਗਜ਼ ਪੱਤਰ ਦਿਖਾ ਦਿੰਦੇ ਆ।
ਉਹ ਮੈਨੂੰ ਧੁੱਪੇ ਖੜਾ ਕੇ ਆਪੂ ਖੜਾ ਸਾਵੇਂ ਯਾਰ, ਦੇਖ ਲਾ।
ਅੱਛਾ, ਇੱਧਰ ਖੜਾ ਹੈ।
ਹੋਰ।
ਠੀਕ ਹੈ, ਮੈਂ ਮਿਲ ਕੇ ਆਉਣਾ। ਓ ਸਤਿ ਸ੍ਰੀ ਅਕਾਲ ਮਹਾਰਾਜ,
ਉਹ ਹਾਂ ਵੀ ਨੰਬਰਦਾਰਾ, ਕਿਵੇਂ ਆ?
ਕੀ ਹਾਲ ਹੈ ਜਨਾਬ?
ਠੀਕ ਹੈ, ਵਧੀਆ।
ਹੋ ਠੀਕ ਹੋ?
ਵਧੀਆ ਵਧੀਆ।
ਬਹਿ ਜੀ ਇਹ।
ਹੋ ਬੈਠੋ, ਲੈ ਕਮਾਲ ਆ ਯਾਰ।
ਹੋਰ ਸੁਣਾਓ, ਕਿਵੇਂ ਸਾਡੇ ਪਿੰਡ ਨਾਕੇ ਲਾ ਰੱਖੇ ਨੇ?
ਹਾਂ ਵਧੀਆ, ਤੂੰ ਦੱਸ। ਕਾਂਡੀ ਵਾਲੇ ਹੁੰਦੇ ਤੁਹਾਡੇ ਪਿੰਡ, ਹੁਣ ਕੀ ਕਰੀਏ?
ਕਾਂਡ ਤਾਂ ਫਿਰ ਹੁਣ ਸਮਾਂ ਬਦਲ ਗਿਆ।
ਹੋਰ ਉਧਰ ਨਸ਼ਾ ਹੀ ਨਹੀਂ ਜਾਂਦਾ ਪਿੰਡ ਚੋਂ।
ਹੋਰ ਇਹ ਤਾਂ ਕੋੜ ਜ਼ਿਆਦੇ ਲੱਗ ਗਿਆ ਹਨਾ।
ਉਹ ਤਾਈਓ ਹੁਣ ਫਿਰ ਅਸੀਂ ਖੜੇ ਆ।
ਉਹ ਹੈਗੇ ਹੋ ਫਿਰ ਤੁਸੀਂ ਸਾਂਭ ਲਓਗੇ ਆਪੇ।
ਫਿਰ ਉਹਦਾ ਕਰਨਾ ਹੀ ਪਊ ਹੁਣ।
ਮੈਂ ਐ ਕਹਿੰਦਾ ਸੀ, ਨੇੜੇ ਤਾਂ ਆਇਓ, ਕੋਈ ਚਾਹ ਪਾਣੀ ਦੀ ਸੇਵਾ ਕਰ ਦਿੰਨੇ ਆ।
ਚਾਹ ਪਾਣੀ ਪੀਵਾਂਗੇ, ਆਉਨੇ ਆ ਪਿੰਡ 'ਚ ਅਸੀਂ।
ਹੈ ਖੈਰ ਨਾਲ?
ਹਾਂ। ਉਹ ਖੈਰ ਨਾਲ ਹੀ ਆ, ਦੱਸ ਦਿਆਂਗੇ। ਆ ਕੇ ਕੇਸ ਜਿਹਾ ਸੀ ਤੇ ਛੋਟਾ ਜਿਹਾ।
ਅੱਛਾ,
ਹਾਂ, ਤੇ ਆਉਣੇ ਆ ਪਿੰਡ 'ਚ ਅਸੀਂ।
ਪਹਿਲਾਂ ਮੇਰੇ ਕੰਨੀ ਹੋ ਲਿਓ।
ਹੋਏ ਆ ਗਏ, ਲੈ ਹੋਰ ਕੌਣ ਸਾਨੂੰ ਚਾਹ ਪਾਣੀ ਪੀਊ ਪਿੰਡ 'ਚ?
ਹਾਂ, ਸਿੱਧਾ ਨਾ ਜਾਇਓ, ਮੇਰੀ ਲੰਬਰਦਾਰੀ ਵਗ ਜੂ।
ਹੋ ਨਹੀਂ ਨਹੀਂ, ਆ ਗਏ। ਐ ਕਿਵੇਂ ਵਗ ਜੂ ਆਪਣੇ ਹੁੰਦੇ?
ਮੈਂ ਹੈਗਾ, ਜਿਹਦਾ ਕੋਈ ਕਸੂਰ ਆ ਉੱਥੇ ਬੁਲਾ ਲਾਂਗੇ।
ਹਾਂ, ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ। ਉਹ ਨਾਲੇ ਜਨਾਬ ਮੈਂ ਕਹਿੰਦਾ ਸੀ, ਕੇਸ ਇੱਕ ਹੋਰ ਬਣੂ ਲੱਗਦਾ।
ਹੋਰ ਕਾਹਦਾ ਕੇਸ?
ਉਹ ਸਾਡੇ ਪਿੰਡ ਵਾਲਾ ਚੌਕੀਦਾਰ ਹੈ ਜਿਹੜਾ।
ਹਾਂ।
ਪਾਉਂਦਾ ਤਾਂ ਅੱਧੀ ਪੱਲੇ ਆ ਉਹ।
ਉਹਨੇ ਕਾਂਡ ਕਰਤਾ ਕੋਈ?
ਉਹ ਕਾਹਨੂੰ ਕਰਤਾ, ਉਹ ਐ ਜੇ ਕਰਦਾ ਸੀ ਕੋਈ ਮਿੱਠੀ ਸੀਟੀ ਮਾਰਦਾ ਹੈ, ਪੱਲੇ ਤਾਂ ਨਹੀਂ ਪਿਆ ਕੁਛ, ਸੀਟੀ ਮਾਰਦਾ ਕੋਈ।
ਓਏ ਨੰਬਰਦਾਰਾ, ਤੂੰ ਕਿੱਧਰੋਂ ਯਾਰ ਕਹੇ ਜਿਹੀਆਂ ਗੱਲਾਂ ਲੈ ਕੇ ਬਹਿ ਗਿਆ? ਚੌਕੀਦਾਰ ਦੀਆਂ ਗੱਲਾਂ ਚ ਕੀ ਨਿਬੜਦਾ ਹੁੰਦਾ? ਖਬਰਾਂ ਕੀ ਕਹੀ ਜਾਂਦਾ ਤੈਨੂੰ ਉਹ।
ਉਹ ਮਾੜੀ ਮੋਟੀ ਤਾਂ ਸੁਣਨੀ ਪੈਂਦੀ ਆ, ਦਿਨ ਰਾਤ ਰਹਿੰਦਾ ਪਿੰਡ ਚੋਂ।
ਉਹ ਤਾਂ ਆਪਦੀਆਂ ਛੱਡੀ ਜਾਂਦਾ, ਨਾਲੇ ਤੂੰ ਉਹਦੀਆਂ ਗੱਲਾਂ 'ਚ ਬੜਾ ਧਿਆਨ ਨਾ ਦਿਆ ਕਰ, ਸਾਡਾ ਕੰਮ ਆ ਇਹ ਕਰਨਾ।
ਚਲੋ ਉਹ ਨਾਲੇ ਅੱਜ ਫਿਰ ਕਿਵੇਂ ਸਿਵਲ ਜੀ ਫਿਰਦੇ ਹੋ?
ਉਹ ਅੱਜ ਫਿਰ ਕੇਸ ਹੀ ਇਹੋ ਜਿਹਾ ਸੀ।
ਅੱਛਾ, ਕੋਈ
ਹਾਂ, ਕਿਸੇ ਨੂੰ ਸੁੱਤੇ ਪਏ ਨੂੰ ਹੀ ਦੱਬਣਾ ਹੈ।
ਦੱਬਣਾ ਹੈ, ਠੀਕ ਹੈ ਠੀਕ।
ਹਾਂ, ਤੇ ਤੂੰ ਬਣਾ ਚਾਹ ਚੂ ਆ ਕੇ ਪਹਿਲਾਂ ਤੇਰੇ ਬੰਨੀ ਆਉਣੇ।
ਸਾਡੇ ਪਿੰਡ ਦੇ ਮੋਟਰਸਾਈਕਲ ਨਾ ਰੋਕਿਆ ਕਰੋ, ਸਾਡੇ ਜਵਾਕ ਹੈ ਸਾਰੇ।
ਓਏ ਕੋਈ ਗੱਲ ਨਹੀਂ, ਤੂੰ ਕਹੇ ਤਾਂ ਤੇਰਾ ਬੰਦਾ ਹੋਇਆ ਕੋਈ ਗੱਲ ਕਰਾ ਦੀ ਫੋਨ ਤੇ।
ਹਾਂ, ਸਾਰੇ ਸਾਡੀ ਨੇ, ਮੇਰੇ ਪਿੰਡ ਦੇ ਜਵਾਕ ਨੇ।
ਓਏ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਾ ਲੈ ਸਾਰੇ ਪਿੰਡ ਦੀਆਂ।
ਉਹ ਕੁਛ ਨਹੀਂ ਹੁੰਦਾ, ਫੇਰ ਕੀ ਹੁੰਦਾ, ਮਾਨ ਕਰਦੇ ਆ ਆਪਣੇ ਤੇ, ਜਵਾਕ ਲਈ ਫਿਰਦੇ ਤਾਂ ਕੀ ਹੁੰਦਾ, ਖੇਤ ਬੰਨੇ ਜਾਂਦੇ ਹੁੰਦੇ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੀਕ ਆ, ਚੰਗਾ ਚੰਗਾ।
ਮਿਲਦੇ ਆਉਣੇ ਫਿਰ। ਇਹ ਪਤੰਦਰ ਚੌਕੀਦਾਰ ਦੀਆਂ ਗੱਲਾਂ 'ਚ ਹੀ ਆ ਗਿਆ। ਓਏ ਉਹਦਾ ਕੀ ਪਤਾ, ਤਾਂ ਉਹੀ ਛੱਡੀ ਜਾਂਦਾ, ਇਹ ਨਹੀਂ ਪਤਾ ਕਿਹਦੀ ਗੱਲ ਕਿੱਥੇ ਕੀ ਕਰੀ ਜਾਵੇ। ਗੱਲ ਚੌਕੀਦਾਰ ਦੀ ਨਹੀਂ ਬਚਦੀ।
ਲੈ ਵੀ ਹੁਣ ਲਾਲੀ ਤਾਂ ਗਈ ਪੇਕੇ, ਹੁਣ ਆਪਾਂ ਵੀ ਲਾਲਾ ਜੀ ਜਾ ਸਕਦੇ ਆ ਕਦੇ ਨਾ ਕਦੇ ਠੇਕੇ। ਨਾਲੇ ਆਪਣੀ ਤਾਂ ਹੁਣ ਉਹ ਗੱਲ ਹੋ ਗਈ ਵੀ ਜਾਨ ਛੁੱਟੀ, लाखों पाए। मैं तो ये कहता हूँ मेरी वाली लाली सड़ी हुई नरकों में जाए।
ਵੇ ਲਾਲੇ, ਕਿੱਧਰ ਜਾਨਾ ਤੂੰ ਭੌਂਕਦਾ?
ਓ ਮਿੱਠੋ ਮਿੱਠੀਏ, ਮੈਂ ਭੌਂਕਦਾ ਨਹੀਂ ਜਾਂਦਾ। ਮੈਂ ਤਾਂ ਲਾਲੀ ਤੋਂ ਖਹਿੜਾ ਛਡਾ ਕੇ ਉਹਨੂੰ ਬੱਸ ਚੜਾਇਆ, ਉਹਦੇ ਪੇਕੀ ਗਈ ਹੋ ਆਪਦੇ।
ਫੋਟ ਮਗਦ ਗੱਡੀ ਚੜਾਇਆ।
ਉਹ ਉਹ ਗੱਡੀ ਤਾਂ ਗੱਡੀਆਂ ਹੀ ਨਹੀਂ ਕਹਿੰਦੇ ਹੁੰਦੇ, ਇਹੋ ਜਿਹੇ ਸ਼ਬਦ ਨਹੀਂ ਬੋਲਦੇ ਹੁੰਦੇ।
ਅੱਛਾ ਹਾਂ।
ਜੇ ਉਹਨੂੰ ਇੱਥੇ ਕਿਤੇ ਹੁੰਦੀ ਨਾ, ਹੁਣ ਤੇਰੇ ਮਗਰ ਗੁੱਤਮ ਗੁੱਤੀ ਹੋ ਜਾਂਦੀ ਤੇਰੇ ਨਾਲ।
ਲਾ ਹੋਰ ਨਾ ਕੁਛ ਕਰਦੇ।
ਹਾਂ, ਉਹ ਗੱਡੀ ਚੜਾਉਣਾ ਤੱਕ ਰੱਬ ਤੇ ਭੇਜਦੇ ਹੁੰਦੇ ਨੇ।
ਚੱਲ ਚੰਗਾ, ਇੱਧਰ ਨੂੰ ਕਿੱਧਰ ਨੂੰ ਮੂੰਹ ਚੱਕਿਆ ਤੈਂ?
ਉਹ ਮੈਂ ਤਾਂ ਜਾਂਦਾ ਸੀ ਦੁਕਾਨ ਕੰਨੀ ਨੂੰ, ਠੀਕ ਹੈ।
ਅੱਛਾ।
ਤੂੰ ਮੈਨੂੰ ਐਂ ਦੱਸ, ਤੇਰੇ ਕੋਲੋਂ ਕੋਈ ਸਮਾਨ ਘਟਿਆ ਹੈ?
ਨਾ, ਮੈਨੂੰ ਤਾਂ ਲੋੜ ਨਹੀਂ ਸਮਾਨ ਦੀ।
ਉਹ ਤੂੰ ਗੱਲ ਤਾਂ ਸੁਣ ਲੈ ਪਹਿਲਾਂ ਮੇਰੀ। ਮੈਂ ਨਾ ਨਵਾਂ ਨਵਾਂ ਸਮਾਨ ਲੈ ਕੇ ਆਇਆ ਸੀ, ਹੈਂ, ਬੜਾ ਨਵਾਂ ਨਵਾਂ ਸਮਾਨ ਵੱਡੇ ਉਸ ਤੋਂ ਮਾਲ ਤੋਂ।
ਅੱਛਾ। ਅੱਛਾ।
ਹਾਂ, ਤੈਨੂੰ ਦੱਸਾਂ ਕੀ ਕੁਛ ਲੈ ਕੇ ਆਇਆ ਸੀ?
ਹਮ,
ਲੈਕਮੀ ਦੀਆਂ ਲਿਪਸਟਿਕਾਂ, ਹਾਂ, ਜੌਨਸਨ ਐਂਡ ਜੌਨਸਨ the powder, ਹਾਂ, ਇੱਕ ਇੱਕ ਉਹ ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ ਲੈ।
ਅੱਛਾ। ਲਾ ਲਾਲਾ, ਹੁਣ ਤੂੰ ਇੰਨੇ ਪੈਸੇ ਲਾਇਆ ਆ। ਅੱਛਾ ਹਾਂ ਹਾਂ।
ਇੱਕ ਜਿਹੜਾ ਤੁਸੀਂ ਐਂ ਇੰਝ ਕਰਦੇ ਹੁੰਦੇ ਹੋ, ਉਹ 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 ਮੈਨੂੰ ਨੀ ਉਹ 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 ਵੀ ਲਿਆਇਆ ਮੈਂ, ਠੀਕ ਹੈ।
ਫੇਸ ਪਾਊਡਰ। ਹਾਂ। ਅੱਛਾ।
ਤੇ ਇੱਕ ਉਹ ਜਿਹੜਾ ਸੈਂਟ ਸੁੰਟ ਦਾ ਪਰਫਿਊਮ, ਹਾਂ, ਉਹ ਮੇਰੇ ਤਾਂ ਡੱਬ ਲੈਣ ਦਾ ਪਤਾ ਹੀ ਨਹੀਂ।
ਪਰਫਿਊਮ। ਅੱਛਾ।
ਉਹ ਮੈਂ ਕਿੱਥੋਂ ਘੋੜੇ ਵਾਲੀ ਬੱਸ ਖਰੀਦ ਲਈ, ਉਹ ਉਹਦੇ ਨਾਲ ਬੂਹਾ ਨਾ ਬਾਰੀ ਨਾ ਟੱਕੀ ਬਸ।
ਉਹ ਫੋਟ।
ਫਿਰ ਤੈਂ ਪੰਗਾ ਕਿਉਂ ਲਿਆ?
ਉਹ ਮੈਨੂੰ ਪਤਾ ਹੀ ਨਹੀਂ ਸੀ, ਮੈਨੂੰ ਤਾਂ ਇੰਜ ਵੀ ਚੱਲ ਰੋਟੀ ਪੱਕਦੀ ਹੋ ਗਈ, ਪਰ ਉਹ ਤਾਂ ਮੈਂ ਬਲਾ ਹੀ ਗਲ ਪਈ, ਹਰ ਟਾਈਮ ਮੇਰੇ ਮਗਰੀ ਪਈ ਰਹਿੰਦੇ, ਮਗਰੀ ਪਈ ਰਹਿੰਦੇ ਆ। ਹੁਣ ਨਾ ਚਿੱਚੜੀ ਇਹੀ ਜਿਹੀ ਲਾਹ ਕੇ ਛੁੱਟ ਕੇ ਆਇਆ ਮੈਂ ਬਸ, ਹੁਣ 10-20 ਦਿਨ ਤਾਂ ਪੇਕੇ ਤੋਂ ਆਉਂਦੀ ਨਹੀਂ।
ਉਹ ਆਇਆ ਲਾਲਾ, ਪ੍ਰਤੀਤ ਜੀ ਹੁਣ ਵੀ ਨਹੀਂ ਆਈ ਕਿਤੇ ਬੱਸ 'ਚ ਛਾਲ ਮਾਰ ਕੇ ਤੇਰੇ ਮਗਰ ਆ ਜਿਓ।
ਉਹ ਪਤਾ ਤਾਂ ਉਹਦਾ ਕੋਈ ਨਹੀਂ ਹੈਗਾ। ਉਹ ਮੈਨੂੰ ਤਾਂ ਇੱਕ ਹੋਰ ਸ਼ੱਕ ਜਿਹਾ ਪੈਣ ਲੱਗ ਗਿਆ, ਜਿਹੜੀ ਹੁਣ ਇਹ ਬਾਹਰ ਤੋਂ ਬਾਹਲਾ ਗੇਰਾ ਦੇ ਨਾਲ ਮੈਂ ਪੇਕੀ ਜਾਂਦੀ ਹਾਂ, ਮੈਂ ਕਿਤੇ ਹੋਰ ਜਾਂਦੀ ਹਾਂ, ਮੈਨੂੰ ਲੱਗਦਾ ਹੈ ਜਿਵੇਂ ਸਾਈਕਲ ਦੇ ਟਾਇਰ ਵਾਂਗੂ ਇਹਨੇ ਪਹੀਆਂ ਨੇ ਬਦਲੇ ਨੇ 25 26, ਹੁਣ ਕਿਤੇ ਮੈਨੂੰ ਨਾ ਕੰਜਰ ਦੀ ਬਦਲਦੇ ਉਹ।
ਅੱਛਾ, ਇਹ ਤਾਂ ਲਾਲਾ ਹੁਣ ਤੂੰ ਦੇਗਾ ਤੇ ਤੇਰੀ ਲਾਲੀ ਦੇਖੇ।
ਇਹ ਤਾਂ ਉਹ ਮਿੱਠੋ ਮਿੱਠੀ ਏ, ਮੈਂ ਤਾਂ ਗੱਲਾਂ ਭਰ ਕੇ।
ਬੇ ਲਾਲਾ, ਪਹਿਲਾਂ ਤੂੰ ਨਾਂ ਸਿੱਧਾ ਲਿਆ ਕਰ ਬੇ ਮੇਰਾ। ਮਿੱਠੋ ਨਾਂ ਆ ਮੇਰਾ, ਮਿੱਠੂ ਦਾ ਮਤਲਬ ਕੀ ਹੁੰਦਾ?
ਉਹ ਤੈਨੂੰ ਮੈਂ ਦੱਸਦਾ, ਜਦੋਂ ਮੈਂ ਮਿੱਠੀ ਕਹਿ ਕੇ ਨਾ ਖੰਡ ਜੀ ਆ ਜਾਂਦੀ ਹੈ ਮੂੰਹ 'ਚ, ਮਿੱਠਾ ਹੋ ਜਾਂਦਾ ਸਾਰਾ ਕੁਛ।
ਲੈ ਹੋ, ਖੰਡ ਨਾਲ ਨਾ ਸ਼ੂਗਰ ਵੀ ਹੋ ਜਾਂਦੀ ਹੈ ਲਾਲੇ।
ਉਹ ਤੂੰ ਮੈਨੂੰ ਸ਼ੂਗਰ ਤੋਂ ਨਾ ਡਰਾ।
ਹਾਂ।
ਨਾਲੇ ਸਾਡੇ ਵਾਲੇ ਜਿਹੜੇ ਬਾਨੀਆਂ ਨੇ ਨਾ ਮਰਦੇ ਹੀ ਸ਼ੂਗਰ ਨਾਲ ਨੇ ਵਾਲੇ।
ਹਾਂ, ਤਾਂ ਹੀ ਤਾਂ ਕਹਿੰਦੀ ਆ ਫਿਰ ਬਾਹਲਾ ਮਿੱਠਾ ਨਾ ਕੇਰਦਾ ਫਿਰਿਆ ਕਰ।
ਹਾਂ, ਮੈਂ ਤੈਨੂੰ ਹੁਣ ਐਂ ਕਹਿੰਦਾ ਸੀ, ਦੇਖ ਮੈਂ ਹੁਣ ਨਵਾਂ ਨਵਾਂ ਸਮਾਨ ਲੈ ਕੇ ਆਇਆ ਹੈਂ।
ਹਾਂ, ਫੇਰ ਹੁਣ?
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ ਪਹਿਲਾਂ। ਲਾਲੀ ਦੀ ਹਜੇ ਕੋਈ ਗਿਣਤੀ 'ਚ ਨਹੀਂ ਹੈਗਾ, ਕਿਉਂਕਿ ਜਦੋਂ ਮੈਂ ਸਮਾਨ ਲੈ ਕੇ ਆਇਆ ਸੀ ਉਦੋਂ ਮੈਨੂੰ ਕਹਿੰਦੀ ਮੈਂ ਪੇਕੀ ਜਾਣਾ, ਛੱਡ ਕੇ ਆ। ਸਾਡੇ ਤਾਂ ਉਹ ਛੋਕੀ ਕਾ ਉਹ ਹੈਗਾ ਕੋਈ ਹੋਊ ਮਾੜੀ ਮੋਟੀ ਕੋਈ ਗੱਲਬਾਤ ਉਹਨਾਂ ਦੀ, ਉਹਨੇ ਸਮਾਨ ਸਮੂਨ ਕੋਈ ਨਹੀਂ ਕਰਿਆ।
ਹਾਂ, ਅੱਛਾ।
ਹੁਣ ਤੂੰ ਦੱਸ ਮੈਨੂੰ, ਤੈਨੂੰ ਕੀ ਸਮਾਨ ਚਾਹੀਦਾ ਹੈ, ਲੈਣਾ ਕੁਛ?
ਅੱਛਾ, ਜੇ ਮੈਨੂੰ ਚਾਹੀਦਾ ਹੋ ਮੈਂ ਲੈ ਆਊਂ, ਮੰਗਾ ਲੂੰ ਕਿਸੇ ਤੋਂ।
ਓਏ ਹੁਣ ਤੇਰੇ ਕੋਲੇ ਮੌਕਾ ਹੈ, ਹੁਣ ਤਾਂ ਬਾਰੀਆਂ ਦੇਖੀ ਐ ਦਿਲ ਖੋਲ ਕੇ ਖੜਾ ਤੇਰੇ ਮੂੰਹ 'ਚ, ਹੋਰ ਕਿੰਨਾ ਸਮਾਨ ਲੈਣਾ?
ਲੈ ਲਾਲਾ, ਗੱਲਾਂ ਕਹੇ ਦੀਆਂ ਕਰਦਾ ਵੇ ਤੂੰ।
ਉਹ ਲੈ, ਨਾਲੇ ਤਾਂ ਮੈਂ ਸਮਾਨ ਦੀ ਗੱਲ ਕਰਦਾ, ਨਾਲੇ ਉਹਦੇ ਕੋਲ ਗੱਲਾਂ ਕਹੀਆਂ ਨਾ ਕਰਦਾ ਤੂੰ।
ਲਾਲਾ, ਤੂੰ ਐਵੇਂ ਨਾ ਪਕਾਈ ਨਾ ਮਾਰਿਆ ਕਰ, ਕੰਮ ਦੀ ਗੱਲ ਕਰ ਲਿਆ ਕਰ।
ਉਹ ਮੈਂ ਕੰਮ ਦੀ ਉਹ ਗੱਲ ਕਰਦਾ ਅੱਗੇ ਮਿੱਠੀਏ, ਉਹ ਮਿੱਠੋ ਮਿੱਠੀਏ, ਮੈਂ ਕੰਮ ਦੀ ਉਹ ਗੱਲ ਕਰਦਾਗਾ, ਤੂੰ ਮੇਰੀ ਗੱਲ ਕਰਨੀ ਧਿਆਨ ਮਾਰ ਲੈ। ਮੈਂ ਕਹਿਣਾ ਕਿਤੋਂ ਨਾ,
ਕੀ ਕਹਿਣਾਗਾ?
ਮੈਂ ਕਹਿਣਾ ਕਿਤੋਂ ਨਾ।
ਹਾਂ, ਫਿਰ ਭੌਂਕ, ਕੀ ਭੌਂਕਣਾਗਾ ਤੈਂ?
ਹੁਣ ਲਾਲੀ ਤਾਂ ਉੱਥੇ ਹੈ ਨਹੀਂ ਕਾਂ ਤੇ, ਠੀਕ ਹੈ?
ਅੱਛਾ।
ਹੁਣ ਮੈਂ ਹੈਗਾ ਉੱਥੇ ਤੱਲਾ, ਹੱਥ ਹੱਥੋਂ ਖੇਡੋ, ਮੌਜ ਬਣਾਓ, ਮੇਰੇ ਕੋਲੋਂ ਸਮਾਨ ਲਿਆ ਕੇ ਆਪਦੇ ਘਰੇ ਲਗਾਓ।
ਅੱਛਾ, ਹਾਂ। ਲਾਲਾ ਗੱਲਾਂ ਕਰਦੀ ਕਰਦੇ ਮਰ ਜਾਣਾ ਤੇਰਾ ਭਾਈ ਜੇ ਬੇੜਾ। ਕਿ ਮੈਂ ਭੌਂਕਦਾ ਗੱਲ ਦੇਖ ਲਾ, ਇਹਦੀ ਜੀਭ ਹੀ ਨਹੀਂ ਵੱਸ 'ਚ ਹੈਗੀ। ਲਾਲੀਏ ਰੱਖਦੀ ਸੀ ਇਹਨੂੰ ਕੰਟਰੋਲ। ਮਿੱਠੋ ਗੱਲ ਤਾਂ ਐ ਆ, ਉਹ ਲਾਲਾ ਨਾ ਬੱਤ ਜੇ ਤਾਂ ਆਇਆ ਪਿਆ, ਜੇ ਘਰ ਦਾ ਸੌਦਾ ਹੀ ਲਿਆਵਾਂ, ਮੁੱਕਿਆ ਹੀ ਪਿਆਗਾ। ਹੂੰ।
ਓ ਮਿੱਠੋ ਮਿੱਠੀਏ, ਮੈਂ ਤੁਰੀ ਜਾਨਾ, ਸਾਰੀ ਦੁਕਾਨ ਹੀ ਚੱਕ ਲਈ, ਸੌਦਾ ਚੁੱਕਣ ਦੀ ਕੀ ਗੱਲ ਹੈ?
ਬੇ ਭਾਗ ਜਾ, ਭਾਗ ਜਾ ਲਾਲਾ, ਭਾਗ ਜਾ, ਕਿਉਂ ਕੁੱਟ ਖਾ ਕੇ ਜਾਵੇਂਗਾ?
ਉਹ ਤੂੰ ਮੇਰੀ ਗੱਲ ਸੁਣ, ਉਹ ਸਾਡਾ ਬਾਣੀਆ ਦਾ ਦਿਲ ਚੂਹੇ ਵਰਗਾ ਹੁੰਦਾ ਗਾ, ਪਰ ਅੱਜ ਤੇ ਤੈਨੂੰ ਦੇਖ ਕੇ ਮੇਰਾ ਦਿਲ ਵੀ ਸ਼ੇਰ ਜਿੱਡਾ ਹੋ ਗਿਆ। ਚੱਕ ਲਈ ਦੁਕਾਨ।
ਬੇ ਭਾਗ ਜਾ, ਮਰ ਜਾਣਿਆ, ਤਪਾ ਲਈ।
ਮਰ ਜਾਣਾ ਲਾਲਾ ਵੀ ਠਰਕ ਭੋਰਦਾ ਗਾ, ਇਹਨੂੰ ਵੀ ਪਿੰਡ ਦੀਆਂ ਤੀਵੀਆਂ ਥਾਈਆਂ ਨੇ, ਹੋਰ ਕੋਈ ਕੰਮ ਨਹੀਂ ਧੰਦਾ ਨਹੀਂ ਲਿਆ, ਹੁਣ ਮੇਰੇ ਮਗਰ ਪੈ ਰਿਹਾ ਗਾ ਉਮੀ ਬਿਨਾਂ ਗੱਲੋਂ। ਖੌਂਸੜੇ ਖਾਊ।
ਕੀ ਬੁੜਬੁੜ ਕਰਦੀ ਹੋਣੀ ਆ ਤੂੰ? ਮੇਰੇ ਬੰਦੇ ਕੋਲੇ ਕੀ ਕਰਦੀ ਖੜੀ?
ਨਹੀਂ, ਮੈਂ ਤੇਰੇ ਬੰਦੇ ਤੋਂ ਖੱਖੜੀਆਂ ਲੈਣੀਆਂ ਨੇ ਨਾਲੇ? ਨਹੀਂ, ਇੱਕ ਗੱਲ ਸੁਣ ਮੇਰੀ।
ਹਾਂ।
ਤੈਨੂੰ ਤਾਂ ਉਹ ਬੱਸ ਚੜਾ ਕੇ ਆਇਆ ਸੀ, ਤੂੰ ਕਿੱਧਰ ਦੀ ਆ ਗਈ ਨਹੀਂ ਫਿਰ?
ਨਹੀਂ, ਮੈਂ ਬੱਸ ਚੜੀ ਹੋਈ ਨਹੀਂ।
ਹਾਏ ਬਾਈ ਤਲਾ, ਤੂੰ ਵੀ ਪੱਕੀ।
ਮੈਂ ਦੇਖ ਲਿਆ ਸੁਣੂ।
ਲੈ ਦੇਖ ਲੈ ਨੂੰ ਖੜੀ ਸੀ ਮੈਂ ਤਾਂ, ਉਹ ਤਾਂ ਪਕਾਈ ਮਰੀ ਜਾਂਦਾ ਸੀ ਫਿਰ।
ਭਕਾਈ ਕਾਹਨੂੰ ਮਾਰਦਾ ਸੀਗਾ? ਕੋਈ ਹੋਊ ਹਿਸਾਬ ਕਿਤਾਬ ਤੁਹਾਡਾ। ਹਾਂ, ਚੋਰੀ ਰੱਖਦੀ ਆ।
ਲੈ ਮੈਂ ਕੀ ਲੈਣਾ ਚੋਰੀਆਂ ਰੱਖ ਕੇ?
ਆਹੋ।
ਸੜੇ ਹਾਣ ਤੋਂ ਤੇਰੇ ਬੰਦੇ ਤੋਂ। ਨਾਲੇ ਹੋਰ ਕੁਛ?
ਮੇਰੇ ਬੰਦੇ ਬਾਰੇ ਨਾ ਬੋਲੀ, ਹਾਂ, ਵਿਚਾਲੋਂ ਪਾੜ ਦੂੰਗੀ।
ਆਪਦਾ ਆਪ ਬਚਾ ਲਈ, ਫੱਟੇ ਵਰਗੀ ਪਹਿਲਾਂ ਚੀਰ ਕੇ ਰੱਖ ਦੂੰ।
ਦੇਖ ਲਈ ਫੇਰ। ਹਾਂ, ਫੱਟੇ ਵਰਗੀ ਕਹੀ ਤਾਂ।
ਬਾਲਾ ਬੋਲਦੀ ਹੈਗੀ, ਮੇਰੇ ਨਾਲ ਵੱਧ ਭਕਾਈ ਨਾ ਮਾਰਿਆ ਕਰਨ ਨਾਲੇ ਤੂੰ।
ਫੇਰ ਤੂੰ ਕੀ ਕਰੇਂਗੀ?
ਤੂੰ ਆਪਦੇ ਬੰਦੇ ਨੂੰ ਆਪ ਲਗਾਮ ਪਾ ਕੇ ਰੱਖ ਲੈ ਫਿਰ, ਦੂਜਿਆਂ ਤੇ ਚੜਦੀ ਆ ਆ ਕੇ ਤੂੰ।
ਤਾਂਹੀਓ ਮੈਨੂੰ ਸ਼ੱਕ ਦੀ, ਹਾਂ, ਦੰਦ ਕੱਢੀ ਜਾਂਦੀ ਖੜੀ ਉਹਦੇ ਨਾਲ। ਹਾਂ।
ਕਿਹੜੇ ਦੰਦ ਕੱਢ ਲੈ ਬਾਇਤਲੇ, ਮੈਂ ਕਿਉਂ ਭਕਾਈ ਮਾਰੀ ਜਾਨੀ ਆ?
ਮੈਂ ਉੱਚੀ ਉੱਚੀ ਰੌਲਾ ਪਾਉਂ ਮੈਂ ਤੂੰ।
ਫੱਟੇ ਵਰਗਾ ਸਰੀਰ ਆ, ਵਿਚਾਲੋਂ ਪਾੜ ਦੂੰ ਮੈਂ ਭੌਂਕਦੀ ਕੁੱਤਿਆਂ ਵਾਂਗੂ।
ਲੈ, ਹੱਥ ਲਾ ਕੇ ਆ ਜਾ ਹੱਥ।
ਹੱਥ ਬਾਇਤਲੇ।
ਨਹੀਂ, ਮੈਂ ਤੈਨੂੰ ਨਾਲੇ ਨਾਲੇ ਨਾਲ ਹੀ ਮਾਰ ਦੂੰਗੀ, ਨਾਲੇ ਨਾਲ। ਹਾਂ, ਇਹ ਤੇਰਾ ਬਹਿ ਜੇ ਬੇੜਾ ਨੀ।
ਹੁਣ
ਨੀ ਤੂੰ ਬਾਣੀਆਂ ਦੀ ਬਹੂ ਕੁੱਟੀ ਨੀ ਮਾਰਤੀ ਬਹਿ ਜੇ।
ਬਾਇਤਲੇ, ਤੂੰ ਤਪਾਇਆਗਾ ਜਿਹੜਾ ਤੁਸੀਂ ਦੋਹਾਂ ਨੇ ਮੈਨੂੰ, ਕਦੇ ਉਹ ਆ ਜਾਂਦਾ ਮੂਹਰੇ, ਕਦੇ ਇਹ ਆ ਜਾਂਦੀ ਹੈ ਮੇਰੇ ਪਿਓ ਦੀ ਰੰਨ, ਹੁਣ ਭੌਂਕਦੀ ਜਾਂਦੀ ਹੈਗੀ, ਇਹ ਉਦੋਂ ਨੰਗੀ ਪਈ ਆ ਲੈ ਉਹਦੇ ਨਾਲੋਂ।
ਹੁਣ ਪੁੱਛਦੀਆਂ ਜਾ ਕੇ ਵੀ ਤੇਰੀ ਉਹ ਕੰਜਰਾ ਕੀ ਲੱਗਦੀ ਆ। ਹਾਏ ਹਾਏ, ਲੰਬੜਦਾਰ ਕੋਲੇ ਜਾਨੀ ਆ।